ਕੱਲ ਰਾਤ ਸਾਡੀ ਦੁਕਾਨ ਤੇ ਚੋਰੀ ਹੋਈ ਹੈ ਜੀ ਮੇਰੀ ਦੁਕਾਨ ਤੇ ਗੁਲਸ਼ਨ ਬੁੱਕ ਹਾਊਸ ਦੇ ਨਾਂ ਤੇ ਜੰਡਿਆਲਾ ਗੁਰੂ ਦੇ ਵਿੱਚ ਦੁਕਾਨ ਹੈ ਜੀ ਕੰਨਿਆ ਸਕੂਲ ਦੇ ਸਾਹਮਣੇ ਸਵੇਰੇ ਜਦੋਂ ਅਸੀਂ ਦੁਕਾਨ ਦਾ ਸ਼ਟਰ ਚੱਕਿਆ ਤੇ ਉੱਥੇ ਗੱਲੇ ਦੇ ਵਿੱਚ ਨਾਲ ਛੇੜਖਾਨੀ ਕੋਈ ਵੇਖੀ ਉਹਦੇ ਵਿੱਚੋਂ ਸਾਡਾ ਜੋ ਵੀ ਸਮਾਨ ਸੀਗਾ ਕੈਸ਼ ਸੀਗਾ ਜਾਂ ਘੜੀ ਸੀਗੀ ਜਾਂ ਜੋ ਵੀ ਸਮਾਨ ਸੀ ਉਹ ਸਾਨੂੰ ਚੋਰੀ ਹੋਇਆ ਦਾ ਅਹਿਸਾਸ ਹੋਇਆ ਜੀ ਅਸਾਂ ਪੁਲਿਸ ਨੂੰ ਇਤਲਾਹ ਦਿੱਤੀ ਜੰਡਿਆਲਾ ਗੁਰੂ ਚੌਂਕੀ ਤੋਂ ਉਸੇ ਵੇਲੇ ਪ੍ਰਸ਼ਾਸਨ ਪੂਰਾ ਨਾਲ ਤੁਰਿਆ ਜੀ ਏਐਸਆਈ ਸਾਹਿਬ ਮਾਨਯੋਗ ਸ਼ਿਨੇਸ਼ ਕੁਮਾਰ ਜੀ ਆਪਣੀ ਉਹਨਾਂ ਕਾਰਵਾਈ ਕੀਤੀ ਉਸੇ ਵੇਲੇ ਉਹਨਾਂ ਨੇ ਮਿਲ ਕੇ ਸਾਰੇ ਬੰਦੇ ਸੀਸੀਟੀਵੀ ਫੁਟੇਜ ਖੰਗਾਲੀ ਉਹਦੇ ਆਧਾਰ ਤੇ ਉਹਨਾਂ ਨੇ ਆਪਣੀ ਪੂਰੀ ਕਾਰਵਾਈ ਕੀਤੀ ਜੀ ਤੇ ਉਹਨਾਂ ਨੇ ਬੰਦੇ ਫੜ ਲਏ ਹੈਗੇ ਜੀ ਜਿਨ੍ਹਾਂ ਨੇ ਕੀਤਾ ਇਹ ਜੀ ਹੁਣ ਫਰੰਟ ਦੁਕਾਨ ਦਾ ਤਾਂ ਨਹੀਂ ਕਹਿ ਸਕਦੇ ਬੈਕ ਸਾਈਡ ਥਾਂ ਨਹੀਂ ਆਇਆ ਜੀ ਜੋ ਸੀਸੀਟੀਵੀ ਫੁਟੇਜ ਵਿੱਚ ਆਇਆ ਜੀ ਬੈਕ ਸਾਈਡ ਥਾਂ ਨਹੀਂ ਮਤਲਬ ਥੋੜੀ ਕੀ ਗੰਦ ਇਹ ਹੁਣ ਦੇਖਣਗੇ ਬਾਕੀ ਦੇ ਕਾਰਵਾਈ ਇਹ ਕਰਨਗੇ ਦੇਖਣਗੇ ਆਪਣਾ ਸਾਰਾ ਨਹੀਂ ਕੰਦ ਨਹੀਂ ਜੀ ਉੱਪਰ ਇੱਕ ਖਿੜਕੀ ਹੈਗੀ ਆ ਮੰਜ਼ਲ ਤੇ ਉੱਪਰਲੀ ਮੰਜ਼ਲ ਤੇ ਉਹਦੇ ਰਾਈ ਰਸਤੇ ਇਹਦੇ ਬਣਾ ਗਿਆ ਜੀ ਆਪਣਾ ਨੁਕਸਾਨ ਤੋਂ ਨੁਕਸਾਨ ਹੁਣ ਦੇਖਦੇ ਆ ਚੈੱਕ ਕਰਦੇ ਆ ਕਿੰਨਾ ਹੋਇਆ ਜੀ ਕਾਫੀ ਹੋਇਆ ਨੁਕਸਾਨ ਨੁਕਸਾਨ ਤਾਂ ਕਾਫੀ ਹੈ ਕੈਸ਼ ਕਿੰਨਾ ਗਿਆ ਕੈਸ਼ ਕੋਈ 50000 ਦੇ ਕਰੀਬ ਤੇ ਉੱਤੋਂ ਪਲੱਸ ਹੀ ਹੈ ਜੀ ਪਲੱਸ ਜਿਆਦਾ ਪਲੱਸ ਪਤਾ ਲੱਗੇਗਾ ਕਿਉਂਕਿ ਮੈਂ ਵੀ ਹੁਣ ਇੱਧਰ ਹੀ ਆ ਗਿਆ ਸਿੱਧਾ ਇਹ ਸਭ ਅਦਰ ਮਾਮਲਾ ਇਹ ਹੋਇਆ ਜੀ ਇੱਥੇ ਨਾਲ ਸਾਡੇ ਪ੍ਰਿੰਸ ਜੈਨ ਜੀ ਨੇ ਕੁੜੀਆਂ ਦੇ ਸਕੂਲ ਦੇ ਸਾਹਮਣੇ ਦੀ ਦੁਕਾਨਾਂ ਜੀ ਗੁਲਸ਼ਨ ਬੁੱਕ ਡਿਪੋ ਇਨਾਂ ਦੀ ਦੁਕਾਨ ਹੈ ਜੀ ਸਾਹਮਣੇ ਉੱਤੇ ਤੇ ਇਹਨਾਂ ਦੇ ਨਾਲ ਰਾਤ ਨੂੰ ਚੋਰੀ ਹੋ ਗਈ ਹੈ ਜੀ ਇੱਥੋਂ 50000 ਰੁਪਏ ਕੈਸ਼ ਇੱਕ ਘੜੀ ਹੀ ਇਹਨਾਂ ਦੀ ਗੁੱਟ ਵਾਲੀ ਘੜੀ ਤੇ ਇੱਕ ਮੋਬਾਈਲ ਜੀ ਉਹਨਾਂ ਦਾ ਚੋਰੀ ਹੋ ਗਾਈ ਇਹਨਾਂ ਨੂੰ ਸਾਨੂੰ ਦੱਸਤਾ ਜੀ ਵੀ ਇਸ ਤਰ੍ਹਾਂ ਰਾਤੀ ਦੱਸਤਾ ਵੀ ਇਹ ਵਾਕਿਆ ਹੋ ਗਿਆ ਮੇਰੇ ਨਾਲ ਵਾਪਰ ਗਿਆ ਆ ਅਸੀਂ ਉਸੇ ਵੇਲੇ ਤੁਰੰਤ ਮੌਕੇ ਤੇ ਗਏ ਜੀ ਮੌਕੇ ਤੇ ਗਏ ਆ ਜੀ ਇਹਨਾਂ ਦੀ ਉੱਥੇ ਕੈਮਰੇ ਲੱਗੇ ਨੇ ਫੋਟੋਸ ਵੀ ਵੇਖੀ ਦੀ ਸਾਨੂੰ ਕੋਈ ਸ਼ੱਕ ਜਾ ਹੋ ਗਿਆ ਵੀ ਆ ਬੰਦੇ ਵਿੱਚ ਫਾਣੇ ਫਾਣੇ ਹੈਗੇ ਨੇ ਅਸੀਂ ਉਸੇ ਵੇਲੇ ਫਿਰ ਉਹਨਾਂ ਦੇ ਘਰਾਂ 'ਚ ਜਾ ਕੇ ਰੀੜਕੀਤਾ ਜੀ ਉਹ ਬੰਦੇ ਫੜ ਲਏ ਨੇ ਸਾਨੂੰ ਰਿਕਵਰੀ ਵੀ ਹੋ ਗਈ ਹੈ ਤੇ ਸਾਰੇ ਪੈਸੇ ਵੀ ਸਾਰੇ ਪੈਸੇ ਰਿਕਵਰੀ ਹੋ ਗਏ ਮੋਬਾਈਲ ਵੀ ਰਿਕਵਰੀ ਹੋ ਗਿਆ ਘੱਡੀ ਵੀ ਰਿਕਵਰੀ ਹੋ ਗਈ ਕਿੰਨੇ ਬੰਦੇ ਸੀ ਤੇ ਕਿੰਨੇ ਦੋ ਬੰਦੇ ਸੀ ਟੋਟਲ ਜੀ ਤੇ ਦੋਨੇ ਹੀ ਫੜ ਲਏ ਪਿਛਲਾ ਬੈਕਗ੍ਰਾਉਂਡ ਪਿਛਲਾ ਬੈਕਗ੍ਰਾਉਂਡ ਉੱpon ਤਫਤੀਸ਼ ਚੱਲ ਰਹੀ ਹੈ ਜੀ ਪਿਛਲਾ ਬੈਕਗ੍ਰਾਉਂਡ ਇਹਨਾਂ ਦਾ ਖੰਡਾਲਦੇ ਆ ਤੇ ਕੀ ਕੀ ਹੈ ਕੀ ਕੀ ਇਹਨਾਂ ਨੇ ਕੀਤਾ ਕਿਹੜੀ ਕਿਹੜੀ ਕੋਵਾਰਦਤ ਕੀਤੀ ਹੈ ਜਾਂ ਹੋਰ ਇਹਨਾਂ ਦੇ ਨਾਲ ਕਿਹੜਾ ਕੋ ਬੰਦਾ ਸ਼ਾਮਲ ਹੈ ਉਹ ਸਾਰੀ ਵੈਰੀਫਾਈ ਕਰਦੇ ਆ